ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਾਈ ਰੂਪੇ ਤੋਂ ਆਪਾਂ ਕਵਰ ਕਰਨ ਲੱਗੇ ਹਾਂ ਜੀ। ਇੱਕ ਤੁਹਾਨੂੰ ਵਾਜਬ ਰੇਟ ਦੇ ਵਿੱਚ, ਜਮਾਂ ਨਾਰਮਲ ਰੇਟ ਦੇ ਵਿੱਚ ਬੈਠ ਦਿਖਾ ਦਿਆਂਗੇ ਲਾਸਟ ਦੇ, ਤੇ ਇੱਕ ਤੁਹਾਨੂੰ ਸੂਈ ਸਬਾਈ ਪਲੂਣ ਝੋਟੀ ਦਿਖਾ ਦਿਆਂਗੇ ਬੱਚੇ ਤੇ ਜਮਾਂ ਰੈਡੀ, ਤੇ ਧਾਰਾਂ ਧੂਰਾਂ ਦੀ ਓਕੇ, ਸਾਰੀ ਗੱਲਬਾਤ ਬਾਈ ਬੋਰਡ ਨਾਲ ਕਰਾਵਾਂਗੇ। ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ ਝੋਟੀ ਆ ਗਈ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਚੁਰਾਨਵੇਂ ਸੱਤ ਉਨਾਨਵੇਂ ਜੀ, ਜ਼ੀਰੋ ਅਠਵੰਜਾ ਤਰਵੰਜਾ ਜੀ।
ਜ਼ੀਰੋ ਤਰਵੰਜਾ।
ਅਠਵੰਜਾ ਤਰਵੰਜਾ ਜੀ।
ਪਿੰਡ ਆਪਣਾ ਜੀ?
ਪਿੰਡ ਭਾਈ ਰੂਪਾ ਆ ਗਏ।
ਜ਼ਿਲ੍ਹਾ ਆਪਾਂ ਨੂੰ?
ਬਠਿੰਡਾ ਜੀ।
ਤਹਿਸੀਲ ਰਾਮਪੁਰਾ ਫੂਲ।
ਰਾਮਪੁਰਾ ਫੂਲ ਆ ਗਈ।
ਨੇੜੇ
ਨੇੜੇ ਆਪਣੇ ਜੀ ਭਗਤਾ ਭਾਈ ਆ ਗਿਆ, ਸਲਾਦਪੁਰ ਆ ਗਿਆ ਜੀ।
ਹੂੰ
ਬਸ ਆਪਣਾ ਮਜਾਲੇ ਪਿੰਡ ਰਹਿੰਦਾ ਰਾਮਪੁਰ ਮੰਡੀ ਦਾ।
ਅੱਜ ਫਿਰ ਵੀਰ ਦੋ ਦਿਖਾ ਰਹੇ ਆਪਾਂ?
ਆ ਦੋ ਆ ਜੀ, ਪਹਿਲਾਂ ਹੀ ਆ ਦੋਨੇ।
ਦੋ, ਓਕੇ, ਦੋਨੇ ਪਹਿਲਣੇ ਹੀ।
ਪਹਿਲਾਂ ਭਲੂਣ।
ਜਿਹੜੀ ਕੱਟੀ ਤੇਰੀ ਦੇਖੀ ਨੇ ਵੀਰੇ, ਲੇਖਾ ਹੀ ਕੋਈ ਨਹੀਂ ਹਨਾ।
ਕੱਟੀ ਬਹੁਤ ਚੰਗੇ ਬਾਈ।
ਕੱਟੀ ਬਹੁਤ ਚੰਗੀ, ਤੇ ਮਗਰ ਕੀ ਆ ਗਿਆ ਵੀਰੇ ਇਹਦੇ?
ਮਗਰ ਦੇ ਕੱਟਾ ਜੀ।
ਕੱਟਾ। ਤੇ ਮੂੰਹੋਂ ਕਿਵੇਂ ਹੋਊਗੀ ਜੀ ਇਹ?
ਉਹ ਇਹ ਦੋ ਦੰਦ ਆ ਜੀ, ਰੁਸਤਮ ਦੀ ਆ ਇਹ, ਆਪ ਕੱਟੀ ਆ।
ਰੁਸਤਮ ਦੀ ਦੱਸਦੀ ਪਈ ਆ ਹਨਾ।
ਹਾਂ ਹਾਂ ਹਾਂ।
ਆਹ ਦੇਖੋ ਤਾਂ ਤੋਂ ਪਿੱਠ ਪੁੜਾ ਇਹਦਾ। ਤੇ ਕਦੋਂ ਸੂਈ ਹੈ ਜੀ ਇਹ?
ਇਹਨੂੰ ਬਾਈ ਇਹ ਚੌਥਾ ਦਿਨ ਹੋ ਗਿਆ ਜੀ ਸੂਈ ਨੂੰ।
ਕਿੰਨਾ ਰੈਡੀ ਦੁੱਧ ਬੋਲਾ?
ਉਹਦੇ ਥੱਲੇ ਅੱਠ ਕਿਲੋ ਹੋ ਗਈ ਜੀ।
ਕਿੰਨਾ ਕੁ ਦੇ ਸਕਦੀ ਹੈ ਬਾਈ?
ਦੁੱਧ ਬਾਈ ਆਪਾਂ ਗਿਆਰਾਂ ਬਾਰਾਂ ਲੀਟਰ ਦੀ ਉਮੀਦ ਹੈ ਇਹ ਤੋਂ।
ਇਹ ਹੈਗਾ ਯਾਰ, ਜਿਵੇਂ ਇਹਦਾ ਕੱਦ ਕਾਠ ਹਨਾ ਤੇ ਪਿੱਠ ਪੁੜਾ ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ।
ਹਾਂ ਹਾਂ, ਠੰਡੀ ਠੁੰਡੀ ਬਹੁਤ ਆ ਬਾਈ।
ਓਕੇ ਆ ਜਮਾ, ਠੀਕ ਹੈ ਜੀ।
ਹਾਂ, ਜਮਾ ਔਲ ਨਹੀਂ ਕੋਈ ਪੂਰਾ ਵੀ।
ਆਹ ਦੇਖੋ ਜੀ, ਤੋਰਾ ਤਾਰਾ ਤੁਹਾਨੂੰ ਕਰਾ ਦਿਆਂ ਚੈੱਕ, ਥੋੜਾ ਜਿਹਾ ਪੱਕਾ ਜ਼ਰੂਰ ਆ ਥਾਂ। ਆਹ ਦੇਖੋ ਤੋਰਾ ਤਾਰਾ ਇੱਕ ਨੰਬਰ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਮੋੜ ਲਿਆਓ ਜੀ ਵੀਰੇ।
ਵਜਨ ਵਜਨ ਬਹੁਤ ਆ ਬਾਈ ਯਾਰ ਐਨ।
ਵਜਨ ਫੁੱਲ, ਕੋਈ ਆ ਕੇ ਐ ਨਾ ਕਹੂ ਹਨਾ ਵੀ ਮੈਨੂੰ ਛੋਟੀ ਹੌਲੀ ਆ ਵਜਨ ਵਜਨ, ਕੱਦ ਕਾਠ, ਸਕੀਨ ਸਕੂਨ ਮੈਂ ਕਹਿੰਦਾ।
ਨਾ ਨਾ ਵੀ ਹੌਲੀ ਹੈ। ਸਕੀਨ ਸਕੂਨ ਬਹੁਤ ਆ। ਹਾਂ, ਸਕੀਨ ਬਹੁਤ ਆ ਬਾਈ ਯਾਰ।
ਆਹ ਦੇਖੋ ਜੀ, ਥੱਲਿਓਂ ਦੇਖੋ ਤੁਸੀਂ ਪੂਰੀ ਪ੍ਰੋਪਰ ਸਾਰੇ ਥਣਾ ਥੁਣਾ ਦੀ ਐ ਨਹੀਂ ਗੱਲ ਹੈਗੀ। ਲਓ ਫਿਰ ਬੱਚਾ ਬਾਈ, ਆਹ ਦੇਖੋ ਜੀ, ਬੰਨ ਵੀਰੇ ਫਿਰ ਆ ਗਈ ਹਨਾ।
ਬੱਚਾ ਲਾ ਨਹੀਂ।
ਉਹਦਾ ਕੋਈ ਗੱਲ ਹੀ ਨਹੀਂ ਯਾਰ, ਬੱਚੇ ਬੁੱਚੇ ਤਾਂ ਹਨਾ ਪ੍ਰੋਪਰ ਓਕੇ ਆ ਸਾਰੀ।
ਹਾਂਜੀ। ਨਾ ਨਾ ਬਾਈ, ਪੂਰਾ ਔਲ ਉਲ ਨਹੀਂ ਯਾਰ, ਜਮਾਂ ਹੀ ਥਾਂ ਤੁਹਾਨੂੰ
ਤੇ ਥਣ ਬੜਾ ਕੱਢਿਆ ਯਾਰ ਹਨਾ, ਗਲਾਸਾਂ ਵਰਗੇ ਥਣ ਕੱਢ ਕੇ ਮਾਰੇ।
ਬਾਲਾ ਸਾਨੂੰ ਚੰਗਾ ਬਾਈ ਯਾਰ।
ਹੂੰ ਤੋਰਾ ਤੁਹਾਨੂੰ ਹੁਣ ਵੀ ਕਰਾਵਾਂਗੇ ਇਹਦਾ ਚੈੱਕ।
ਧਾਰਾਂ ਮਾਰਦੇ ਮੜੇ।
ਹਾਂਜੀ, ਧਾਰਾ ਮਾਰ ਦਿਓ ਕੱਟੀ ਨੇ ਥੱਲਿਓਂ ਥਣ ਕੱਢਿਆ ਇੱਕ ਨੰਬਰ।
ਥਾਂ ਤੋਂ ਦਿਖਾ ਦੇ ਬਾਹਲਾ ਜਾ। ਹੂੰ ਹਾਂ ਲਾ ਬਾਈ, ਹਾਂ ਤਾਂ ਦੂਰ ਫੁੱਲ ਲੈਂਦੇ ਆ, ਦਿਖਾ ਦੇ ਬਾ।
ਬੈਠੋ ਜੀ ਥੱਲੇ। ਹੂੰ ਮੈਂ ਕਿਹਾ ਕੋਈ ਚੱਕਰ ਹੀ ਨਹੀਂ ਯਾਰ, ਮਾਰ ਦੇ ਧਾਰਾ ਮਾਰ ਦੇ।
ਪਹਿਲਾਂ ਵਾਲਾ ਕੰਮ ਹੀ ਨਹੀਂ ਯਾਰ। ਆਣੀ ਜੀ।
ਤੇ ਬਾਈ ਜਬੂਈ ਫਿਰ ਪੋਲੀ ਤੇ ਮੋਟੀ ਹੈ।
ਚਵਾਈ ਬਹੁਤ ਚੰਗੇ ਬਾਈ ਯਾਰ, ਚਵਾਈ ਦਾ ਕੋਈ ਚੱਕਰ ਨਹੀਂ।
ਦੂਜਾ ਜੋ ਮਾਰ ਦੇ। ਹੂੰ ਮਗਰ ਨੇ ਹੋਰ ਮਾਰ ਦੇ ਚਾਰ ਕੇ ਯਾਰ।
ਮਰਜੀ ਦੇ ਲੈ।
ਓਕੇ, ਲੈ ਚਲੋ ਇਹਨੂੰ ਮੜੀ ਖੋਲ ਕੇ ਤੋਰਾ ਕਰਾਈਏ ਚੈੱਕ ਦੁਬਾਰ ਤੋਂ। ਆਹ ਦੇਖੋ ਜੀ, ਥਣ ਥੁਣ ਕੱਢਿਆ ਕੱਟੀ ਨੇ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ, ਕੋਈ ਥਣ ਨਹੀਂ ਨੇੜੇ, ਕੋਈ ਹੋਰ ਨਹੀਂ ਕੋਈ ਗੱਲ। ਆਹ ਦੇਖੋ। ਹੂੰ ਉਤਨੀ ਮੋੜ ਲਿਓ ਵੀਰੇ।
ਆਇਆ ਉੱਤੇ।
ਇੱਧਰ ਦੀ ਮੋੜ ਲਿਓ, ਕੋਈ ਚੱਕਰ
ਆਇਆ।
ਨਹੀਂ। ਆਹ ਦੇਖੋ ਜੀ, ਥਣ ਭਾਂਡੇ ਸਾਫ ਸੁਥਰੀ, ਥਣ ਕੱਢਿਆ ਕੱਟੀ ਨੇ ਗਲਾਸਾਂ ਵਰਗਿਆ। ਦੇਖੋ ਜੀ।
ਇਹਦਾ ਕੱਟੀ ਨੇ ਬਾਨਾ ਬਈ ਯਾਰ, ਇਹ ਤਾਂ ਤਾਜ਼ੀ ਸੂਈ ਹੈ ਇਹ ਤਾਂ।
ਹੂੰ, ਹਜੇ ਤਾਂ ਬੋਲੇ ਤੋਂ ਖਾਲੀ ਹੋਈ ਆ।
ਹਾਂ, ਖਾ ਪੀ ਗਏ।
ਆਹ ਦੇਖੋ ਜੀ।
ਹਾਂ
ਹੂੰ, ਆਹ ਦੇਖੋ ਥਣ ਭਾਂਡਾ ਸਮਾਰ ਕੇ ਦੇਖ ਲਓ, ਥੱਲੇ ਤੋਂ ਇੱਕ ਨੰਬਰ। ਬਾਈ ਵੀਰੇ ਬੋਰਡ ਕਿੰਨੇ ਪੈਸੇ ਆ ਗਏ ਦੇ?
ਹਾਂ। ਇਹ ਬਾਈ ਆਪਾਂ ਇੱਕ ਬਾਈ ਦੀ ਦੇ ਦਾਂਗੇ, ਮਾਨ ਤਾਂ ਹੋ ਜੂ।
ਮਾਨਤਾਨ ਓਕੇ, ਇੱਕ ਲੱਖ ਬਾਈ ਹਜ਼ਾਰ ਰੁਪਏ ਜੋ ਤੁਹਾਡਾ ਮਾਨਤਾਨ ਹੋ ਜਾਣਾ।
ਹਾਂ, ਪਾ ਮਾਨ ਤਾਂ ਨਹੀਂ ਹੋਊਗਾ ਬਈ ਆਪਣਾ ਨਾ।
ਦਿਸੀ ਜਾਂਦੀ ਹੈ ਵੀਰੇ ਕੱਟੀ ਚੰਗੀ ਬਹੁਤ ਆ।
ਕੱਟੀ ਬਹੁਤ ਚੰਗੀ ਹੈ ਬਈ। ਹਾਂ,
ਹਾਂ, ਤੇ ਹੁਣ ਵੀਰੇ ਆਪਾਂ ਬੈੜ ਦੀ ਗੱਲ ਕਰ ਲਈਏ ਜਿਹੜੀ ਪਲੂਣ ਸੂਈ ਵੀ ਆ, ਕਿੰਨੇ ਦਿਨ ਹੋ ਗਏ ਸੂਈ? ਆ ਦੇਖੋ ਜੀ। ਤੇ ਵੀਰੇ ਇਹ ਕਦੋਂ ਸੂਈ ਆ?
ਇਹਨੂੰ ਅੱਠ ਨੌ ਦਿਨ ਹੋ ਗਏ ਬਾਈ।
ਅੱਠ ਨੌ ਦਿਨ। ਕਿੰਨਾ ਦੁੱਧ ਆ ਹੁਣ?
ਦੁੱਧ ਹੋਊਗਾ ਬਾਈ ਦਸ ਗਿਆਰਾਂ ਲੀਟਰ।
ਦਸ ਤੋਂ ਗਿਆਰਾਂ ਲੀਟਰ।
ਹਾਂਜੀ।
ਤੇ ਤੋਰਾ ਕਰਾਓ ਇਹਦਾ ਚੈੱਕ।
ਅਗਲਾ ਬੱਚੀ ਹੈ ਜੀ, ਆਪਾਂ ਬੱਚੀ ਬਹੁਤ ਜ਼ਿਆਦਾ।
ਮਗਰ ਆ ਗਈ ਬੱਚੀ ਜੀ। ਹੂੰ, ਤੇ ਪਲੂਣ ਸੂਈ ਵੀ ਆ ਬਾਈ ਇਹ?
ਹਾਂ ਜੀ, ਇਹ ਭਲਾਂ ਖੀਰੀ ਹੈ ਮੂੰਹ ਜੀ।
ਓਕੇ, ਪਲੂਣ ਸੂਈ ਹੈ ਜੀ, ਚੰਗੀਆਂ ਚੋਂ ਆ ਗਈ।
ਹਾਂ
ਬਾਕੀ ਦੀ ਗੱਲ ਥਣ ਭਾਂਡੇ ਦੀ ਪੂਰੀ ਸਾਫ਼ ਆ ਗਈ, ਦੁੱਧ ਪੀਣ ਵਾਲੀ ਪੂਰੀ ਵਧੀਆ ਘਰੇ। ਦੁੱਧ ਹੋਰ ਵੀ ਵੱਧ ਸਕਦੀ ਬਈ ਥੋੜਾ ਬਹੁਤ।
ਹਾਂ ਹਾਂ ਦੁੱਧ ਵਧੂ ਬਾਈ ਯਾਰ, ਦੁੱਧ ਤਾਂ ਸੇਵਾ ਦਾ।
ਮੋੜ ਲਿਓ ਜੀ। ਹੂੰ, ਸੀਲ ਸਾਊ ਫੁੱਲ।
ਸੀਸ ਬਹੁਤ ਠੰਡੀ ਬਹੁਤ ਆ ਬਾਈ ਯਾਰ,
ਓਕੇ, ਠੰਡੀ ਸੀਲ ਫੁੱਲ, ਰੇਟ ਜਮਾ ਜਾਇਜ਼ ਹੋਊਗਾ।
ਨਿਆਣਾ ਪਾਓ ਨਾ ਪਾਓ।
ਹੂੰ, ਆਹ ਦੇਖੋ ਜੀ ਥਣ ਭਾਂਡੇ ਦੀ ਪੂਰੀ ਸਾਫ਼ ਸੁਥਰੀ। ਆਹ ਦੇਖੋ ਵੀਰੋ, ਬੱਚਾ ਆਪਾਂ ਛੱਡ ਲਿਆ। ਬੱਚਾ ਛੱਡ ਕੇ ਚੋਣੇ ਬਾਈ?
ਹਾਂ, ਬੱਚਾ ਛੱਡ ਨਾ ਛੱਡ ਬਾਈ ਯਾਰ, ਉਹਦੀ ਮਰਜ਼ੀ ਹੈ।
ਓਕੇ ਜੀ। ਆਹ ਦੇਖੋ ਜੀ,
ਹਾਂ, ਇਹ ਮਰਜ਼ੀ ਆ ਬਸ।
ਬਾਕੀ ਦੀ ਗੱਲ ਸਾਫ਼ ਸੁਥਰੀ ਆ ਥੱਲੇ ਤੋਂ। ਆਹ ਦੇਖੋ ਜੀ, ਮਾਰ ਦੇ ਵੀਰੇ ਇਹਦੀਆਂ ਵੀ ਦੋ ਦੋ ਧਾਰਾਂ ਯਾਰ।
ਆ ਲੈ, ਚਵਾਈ ਵੀ ਬਹੁਤ ਚੰਗੀ ਆ ਬਾਈ ਯਾਰ, ਠੰਡੀ ਠੰਡੀ।
ਹੂੰ ਹੂੰ, ਧਾਰਾਂ ਧੂਰਾਂ ਪ੍ਰੋਪਰ ਆ ਗਈਆਂ। ਦੂਜੇ ਚੋਂ ਮਾਰ ਦੇ ਵੀਰੇ।
ਚਵਾਈ ਜੂਈ ਦਾ ਇੱਕ ਨੰਬਰ ਆ ਬਾਈ ਯਾਰ।
ਹੂੰ, ਓਕੇ ਜੀ, ਖੋਲੋ ਨਿਆਣਾ ਖੋਲੋ। ਹਾਂ ਵੀਰੇ, ਇਹਦੇ ਕਿੰਨੇ ਪੈਸੇ ਆ?
ਇਹ ਬਾਈ ਆਪਾਂ ਅਠਤਾਲੀ ਹਜ਼ਾਰ ਦੇ ਦਾਂਗੇ।
ਮਾਨਦਾਨ ਹੋ ਜੂ ਵਿੱਚੋਂ?
ਮਾਂ ਦਾ ਮਾੜਾ ਮੋਟਾ ਹੋਊਗਾ ਬਾਈ, ਇਹ ਬੱਚੀ ਬਹੁਤ ਚੰਗੀ ਹੈ।
ਬੱਚੀ ਚੰਗੀ ਆ। ਬਾਕੀ ਦੀ ਗੱਲ ਦੁੱਧ ਇਹਨੇ ਪੰਦਰਾਂ ਕਿਲੋ ਪਾਈ ਜਾਣਾ ਨਾ।
ਹਾਂ ਹਾਂਜੀ ਹਾਂ, ਦੁੱਧ ਪਾ ਦਿਓ ਜੀ।
ਓਕੇ, ਅੜਤਾਲੀ ਹਜ਼ਾਰ।
ਹਾਂਜੀ,
ਤੇ ਇੱਧਰ ਉਹ ਬੱਚਾ ਤੁਹਾਡਾ ਚੁੰਗੀ ਜਾਂਦਾ। ਇੱਕ ਲੱਖ ਤੇ ਬਾਈ ਹਜ਼ਾਰ।
ਨਿਗਾਹ ਰੱਖਦਾ।
ਧੰਨਵਾਦ ਜੀ।